ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨਾਲ ਕੀਤੀ ਬੇਅਦਬੀ ਨੂੰ ਲੈ ਕੇ ਜਸਵੀਰ ਸਿੰਘ ਗੜ੍ਹੀ ਪੁੱਜੇ ਫਿਲੌਰ। ਪਿੰਡ ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤ ਦਾ ਦੂਸਰੀ ਵਾਰ ਸ਼ਰਾਰਤੀ ਅਨਸਰਾਂ ਵੱਲੋਂ ਅਪਮਾਨ ਕਰਨ ਤੇ ਧਰਨਾ ਜਾਰੀ ਹੈ। ਅੱਜ ਇਸ ਧਰਨੇ ਵਿੱਚ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਵੱਲੋਂ ਮੌਕੇ ਤੇ ਪਹੁੰਚ ਕੇ ਧਰਨੇ ਵਿੱਚ ਹਾਜ਼ਰੀ ਲਗਾਈ ਗਈ ਅਤੇ ਇਸ ਤੋਂ ਬਾਅਦ ਨਗਰ ਕੌਂਸਲ ਫਿਲੌਰ ਵਿੱਚ ਜਾ ਕੇ ਵੱਖ-ਵੱਖ ਉੱਚ ਅਧਿਕਾਰੀਆਂ ਨੂੰ ਬੁਲਾ ਕੇ ਬਾਬਾ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਵਿਸ਼ੇਸ਼ ਮੀਟਿੰਗ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਜੀ ਦੇ ਬੁੱਤ ਦੇ ਆਲੇ ਦੁਆਲੇ ਵਧੀਆ ਢੰਗ ਨਾਲ ਨਵੀਨੀਕਰਨ ਕੀਤਾ ਜਾਵੇ। ਇਹ ਵੀ ਕਿਹਾ ਕਿ ਪੰਚਾਇਤ ਤੋਂ ਬਾਬਾ ਸਾਹਿਬ ਜੀ ਦੇ ਬੁੱਤ ਦੀ ਦੇਖਭਾਲ ਦੀ ਜ਼ਿੰਮੇਵਾਰੀ ਲੈ ਕੇ ਲੋਕਲ ਪ੍ਰਸ਼ਾਸਨ ਦੇ ਹੱਥ ਵਿੱਚ ਦਿੱਤੀ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕਿਉਂ?
ਆਓ ਜੀ, ਆਓ ਕੌਂਸਲਰ ਸਾਹਿਬ, ਇੱਧਰ ਆ ਜਾਓ ਮੇਰੇ।
ਹਾਂਜੀ, ਹਾਂਜੀ, ਪ੍ਰਧਾਨ ਜੀ ਹੈਗੇ ਨਾਲ ਜੀ।
ਆ ਜਾਓ ਜੀ।
ਇੱਕ ਮਿੰਟ, ਬਾਹਰ ਸਭ ਪਿੱਛੇ ਹੀ ਹੋ।
ਉਹ ਵੀ ਲੱਗਦਾ ਗੱਲ।
ਪ੍ਰਸ਼ਾਸਨ ਦਾ ਤਾਂ ਇਹੀ ਰਹਿੰਦਾ ਹਮੇਸ਼ਾ ਵੀ ਪੀਸਫੁਲ ਹੋ ਜਾਵੇ।
ਨਹੀਂ ਕੀਤਾ ਜਾਵੇ ਉਹਨਾਂ ਦੇ ਘਰ ਤੋਂ ਪਹਿਲਾਂ ਨਹੀਂ ਕਰ।
ਇਹ ਸਰ ਸਮਾਂ ਬਣ ਵਾਸਤੇ ਅਸੀਂ ਪਹਿਲਾਂ ਦੇ
ਬਾਬਾ ਸਾਹਿਬ ਕੇ ਸਨਮਾਨ बीएसपी मैदान में।
ਜਿੰਦਾਬਾਦ।
ਬਾਬਾ ਸਾਹਿਬ ਅੰਬੇਡਕਰ ਅਮਰ ਰਹੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੋਈ ਗੱਲ ਨਹੀਂ, ਨਾਰੇ ਲਾਉਂਗੇ, ਮੁਰਦਾਬਾਦ ਹੀ ਕਰ
ਨਹੀਂ, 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 ਮੁਰਦਾਬਾਦ ਦੀ ਗੱਲ ਹੈ ਸਰ, ਅਬ ਹੋ ਗਿਆ ਫਿਰ।
ਹੈਂ?
ਲੋੜ ਹੀ ਨਹੀਂ ਸਰ।
ਉੱਥੇ ਨੰਬਰ 1 ਪ੍ਰਸ਼ਾਸਨ ਨੂੰ ਜ਼ਰੂਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਰਿਪੇਅਰ ਸਪੇਅਰ ਜੋ ਵੀ ਉੱਥੇ ਹੋਣੇ ਵਾਲਾ ਕੰਮ ਹੈ, ਉਹ 24-48 ਘੰਟਿਆਂ ਦਾ ਬਹੁਤ ਲੰਬਾ ਕੰਮ ਨਹੀਂ ਆ। ਉਹਨੂੰ ਪਿੰਡ ਵਾਲਿਆਂ ਦੇ ਹੱਥ ਤੇ ਨਹੀਂ ਛੱਡ ਕੇ ਆਮ ਲੋਕਾਂ ਦੇ, ਪ੍ਰਸ਼ਾਸਨ ਨੂੰ ਆਪਣੇ ਹੱਥ 'ਚ ਲੈ ਕੇ ਉਹਨੂੰ ਜਲਦੀ ਨਿਪਟਾਉਣਾ ਚਾਹੀਦਾ ਆ। ਔਰ ਦੂਸਰਾ, ਜਿਹੜੇ ਉੱਥੇ ਲੋਕ ਬੈਠੇ ਨੇ, ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਨ ਵਾਲੇ ਲੋਕ ਨੇ, ਮੈਂ ਉਹਨਾਂ ਕੋਲ ਗਿਆ, ਮੈਂ ਸਾਰਿਆਂ ਨੂੰ ਫਤਿਹ ਬੁਲਾ ਕੇ ਆਇਆ ਦਰੀ ਤੇ ਬੈਠਿਆਂ ਨੂੰ। ਔਰ ਜਿੱਦਾਂ ਉਹ ਜੈ ਜੈਕਾਰ ਕਰਦੇ ਸੀ, ਮੈਂ ਬਤੌਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਮੈਂ ਖੁਦ ਉੱਥੇ ਜੈ ਜੈਕਾਰ ਕਰਕੇ ਆਇਆ ਬਾਬਾ ਸਾਹਿਬ ਅੰਬੇਡਕਰ ਦੇ। ਉਹ ਖੁਸ਼ੀ ਦੀ ਗੱਲ ਹੈ ਕਿ ਜੇ ਮੈਂ ਨਾਅਰਾ ਲਾਉਂਦਾ ਸੀ ਤਾਂ ਦਰੀ ਤੇ ਬੈਠੇ ਵਾਲੇ ਮੇਰੇ ਨਾਅਰੇ ਦਾ ਜਵਾਬ ਦਿੰਦੇ ਸੀ। ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਜਿਹੜੇ ਜਵਾਬ ਦਿੰਦੇ ਸੀ।
ਔਰ ਬਾਬਾ ਸਾਹਿਬ ਅੰਬੇਡਕਰ ਦੀ ਹਰ ਇਨਸਾਨ ਜੈ ਜੈਕਾਰ ਚਾਹੁੰਦਾ ਆ। ਜਿਹੜੇ ਅੱਜ ਇਸ ਕਮਰੇ 'ਚ ਬੈਠੇ ਆ, ਇਹ ਵੀ ਜੈ ਜੈਕਾਰ ਚਾਹੁੰਦੇ ਆ। ਜਿਹੜੇ ਉਸ ਦਰੀ ਤੇ ਬੈਠੇ, ਉਹ ਵੀ ਜੈ ਜੈਕਾਰ ਚਾਹੁੰਦੇ ਆ। ਗੜ੍ਹੀ ਵੀ ਚਾਹੁੰਦਾ ਆ। ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਜੈ ਜੈਕਾਰ ਜਿਹੜੀ ਆ, ਉਹ ਇਕੱਠੇ ਹੋ ਕੇ ਕਰਨੀ ਚਾਹੀਦੀ ਆ। ਇਕੱਠੇ ਹੋਣ 'ਚ ਥੋੜ੍ਹੀ ਜਿਹੀ ਕਮੀ ਲੱਗੀ ਹੈ।
ਸਰ, ਐਮਸੀ ਸਾਹਿਬ ਨੇ ਇੱਕ ਸਵਾਲ ਚੱਕਿਆ ਸਰ, ਰਾਜਕੁਮਾਰ ਸੰਧੂ ਜੀ ਨੇ, ਕਿ ਇਹ ਫਰੈਂਡਲੀ ਮੈਚ ਤਾਂ ਨਹੀਂ ਖੇਲਿਆ ਜਾ ਰਿਹਾ ਸਰਕਾਰ ਨੂੰ ਭੜਕਾਉਣ ਲਈ?
ਦੇਖੋ, ਇੱਕ ਪਿੰਡ ਦੇ ਵਿੱਚ ਦੋ ਵਾਰੀ ਘਟਨਾ ਘਟ ਜਾਣੀ, ਜੇ ਆਪਾਂ ਕੈਨੇਡਾ ਅਮਰੀਕਾ ਦੇ ਵਿੱਚ ਦੋਸ਼ੀ ਨੂੰ ਲੱਭ ਰਹੇ ਆ, ਤਾਂ ਸਾਨੂੰ ਨੰਗਲ ਪਿੰਡ 'ਚੋਂ ਵੀ ਕੋਈ ਦੋਸ਼ੀ ਲੱਭ ਲੈਣਾ ਚਾਹੀਦਾ। ਕੋਈ ਮਿਲਿਆ ਗਿਲਿਆ ਤਾਂ ਨਹੀਂ ਵਿੱਚ ਹੈਗਾ।
ਸਰ, ਇਸ ਤੋਂ ਇਲਾਵਾ ਪ੍ਰਸ਼ਾਸਨ ਦਾ ਕੀ ਰੋਲ ਹੈ? ਤੁਹਾਨੂੰ ਡਿਪਟੀ ਸਾਹਿਬ ਨੇ ਰਿਪੋਰਟ ਦਿੱਤੀ ਹੋਣੀ, ਐਸਐਸਪੀ ਸਾਹਿਬ ਨੇ ਰਿਪੋਰਟ ਦਿੱਤੀ ਹੋਣੀ ਹੈ।
ਐਸਡੀਐਮ ਸਾਹਿਬ ਨੇ, ਮਾਨਯੋਗ ਡੀਐਸਪੀ ਸਾਹਿਬ ਨੇ ਔਰ ਇਹਨਾਂ ਤੋਂ ਪਹਿਲਾਂ ਮੇਰੀ ਮਾਨਯੋਗ ਐਸਐਸਪੀ ਸਾਹਿਬ ਨਾਲ ਦਿਹਾਤੀ ਨਾਲ ਲੰਬੀ ਗੱਲਬਾਤ ਹੋਈ ਆ। ਔਰ ਮੈਨੂੰ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਇਸ ਗੱਲ ਤੇ ਬਕਾਇਦਾ ਉਹਨਾਂ ਦੀ ਰਿਪੋਰਟ ਵੀ ਸਾਰੀ ਲਈ ਆ, ਸੁਣੀ ਆ। ਜਿਹੜੀ ਮੈਂ ਰੱਖਾਂ ਤਾਂ ਉਹਨੂੰ ਨਹੀਂ ਚੰਗਾ ਲੱਗਦਾ, ਕਿਉਂਕਿ ਉਹ ਡਿਪਾਰਟਮੈਂਟ ਦੀ ਰਿਪੋਰਟ ਹੈ, ਉਹ ਡਿਪਾਰਟਮੈਂਟ ਹੀ ਰੱਖੇਗਾ। ਪਰ ਮੈਂ ਇਸ ਗੱਲ ਦਾ ਭਰੋਸਾ ਸਮੁੱਚੇ ਅੰਬੇਡਕਰੀਆਂ ਨੂੰ, ਸਮੁੱਚੇ ਅਨੁਸੂਚਿਤ ਜਾਤੀ ਵਰਗਾਂ ਨੂੰ, ਸਮੁੱਚੇ ਹੀ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਿਆਂ ਨੂੰ ਇਹ ਦਵਾਉਣਾ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦਾ ਅਪਮਾਨ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਏਗਾ। ਔਰ ਮੈਨੂੰ ਇਹ ਉਮੀਦ ਹੈ 3 ਤੋਂ ਲੈ ਕੇ 5 ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਜੇਲ੍ਹਾਂ 'ਚ ਨਜ਼ਰ ਆਉਣਗੇ। ਇਸ ਗੱਲ ਦਾ ਮੈਂ ਭਰੋਸਾ ਦਵਾਉਣਾ ਹੈ।
ਸਰ, ਇਹ ਲਈ ਕੀ ਕਾਰਵਾਈ ਕੀਤੀ ਜਾਵੇ ਸਰ?
ਕੀ ਗੜੀ ਸਾਹਿਬ ਏਦਾਂ
ਇਹਨਾਂ ਦੇ ਜਿਹੜੀ ਸਟੈਚੂ ਦੇ ਉੱਪਰ ਅੱਗੇ ਤੋਂ ਇੱਦਾਂ ਦੀ ਕਾਰਵਾਈਆਂ ਨਾ ਹੋਣ, ਉਹਦੇ ਲਈ ਕੋਈ ਸੁਝਾਅ ਤੁਸੀਂ ਇਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ?
ਦੇਖੋ, ਇਹਦੇ ਵਿੱਚ ਜਿੱਦਾਂ ਫਿਲੌਰ ਸਬ ਡਿਵੀਜ਼ਨ ਹੈ, ਇੱਥੇ ਡੀਐਸਪੀ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਪ੍ਰਸ਼ਾਸਨ ਨੇ ਕਿ 29 ਸਟੈਚੂਜ਼ ਜਿਹੜੇ ਹੈਗੇ ਆ, ਉਹ ਸਬ ਡਿਵੀਜ਼ਨ ਦੇ ਵਿੱਚ ਨੇ। ਔਰ ਮੈਂ ਐਸਐਸਪੀ ਸਾਹਿਬ ਨੂੰ ਪੁੱਛਿਆ ਸੀ ਦਿਹਾਤੀ ਨੂੰ, ਉਹਨਾਂ ਨੇ ਕਿਹਾ ਕਿ 61 ਮੇਰੇ ਅੰਡਰ, ਮੇਰੇ ਡਿਸਟ੍ਰਿਕਟ ਦੇ ਵਿੱਚ ਨੇ। ਔਰ ਜਿਹੜੀ ਪੂਰੀ ਰੇਂਜ ਹੈਗੀ ਆ, ਇਹ ਜਲੰਧਰ ਜਿਹੜੀ ਰੇਂਜ ਹੈ, ਲਗਭਗ 300 ਦੇ ਲਗਭਗ ਸਟੈਚੂ ਜਿਹੜੇ ਇੱਥੇ ਲੱਗੇ ਹੋਏ ਨੇ। ਔਰ ਇਹਨਾਂ ਸਟੈਚੂ ਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਸੁਝਾਅ ਦਿੱਤਾ ਆ ਕਿ ਜਦੋਂ ਛੋਟੇ ਹੁੰਦੇ ਸੀ ਤਾਂ ਕਾਲੇ ਕੱਛਿਆਂ ਦਾ ਯੁੱਗ ਹੁੰਦਾ ਸੀਗਾ, ਤਾਂ ਪਿੰਡਾਂ 'ਚ ਠੀਕਰੀ ਪਹਿਰੇ ਲੱਗਦੇ ਸੀ। ਤੇ ਅੱਜ ਜੇ ਵਿਦੇਸ਼ੀ ਸ਼ਕਤੀਆਂ ਦੇ ਦਮ ਤੇ ਇੱਕ ਨਕਲੀ ਸਿੱਖ ਬਣ ਕੇ ਔਰ ਨਕਲੀ ਖਾਲਿਸਤਾਨੀ ਬਣ ਕੇ ਇਹ ਤਾਰਾ ਮਾਰ ਰਿਹਾ, ਤਾਂ ਕੋਈ ਗੱਲ ਨਹੀਂ, ਤਾਰਾ ਮਾਰਨ ਦੇ ਉੱਤੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਆ, ਇਹਨਾਂ ਦੀਆਂ ਵੀ ਇੱਕ ਠੀਕਰੀ ਜਿਹੜੀਆਂ ਟੀਮਾਂ ਆ, ਜਿਹੜੇ ਵਲੰਟੀਅਰ ਟੀਮਾਂ ਆ, ਤਾਂ ਉਹ ਜ਼ਰੂਰ ਉਹਨਾਂ ਦਾ ਨਿਰਮਾਣ ਕੀਤਾ ਜਾਣਾ ਚਾਹੀਦਾ। ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕੀਤੀ ਆ, ਮੈਂ ਲੋਕਲ ਸਬ ਡਿਵੀਜ਼ਨ ਨੂੰ ਵੀ ਇਹ ਬੇਨਤੀ ਕੀਤੀ ਹੈ।
ਕੀ ਗੜੀ ਸਾਹਿਬ, ਇੱਕ ਕਮੇਟੀ ਨਹੀਂ ਬਣਨੀ ਚਾਹੀਦੀ ਵੀ ਜਿੱਦਾਂ ਜਿਹਦਾ ਦਿਲ ਕਰਦਾ ਵੀ ਉਹ ਸਟੈਚੂ ਲਾ ਦਿੰਦਾ, ਵੀ ਇੱਕ ਕਮੇਟੀ ਦਾ ਗਠਨ ਹੋਣਾ ਚਾਹੀਦਾ ਤਾਂ ਕਿ ਪਿੰਡਾਂ 'ਚ ਇੱਦਾਂ ਦਾ ਮਾਹੌਲ ਨਾ ਖਰਾਬ ਹੋਵੇ?
ਸਰ, ਲੋਕਲ ਪੰਚ ਨੇ ਪੰਚ
ਦੇਖੋ, ਇਹ ਬਿਲਕੁਲ ਤੁਹਾਡੀ ਅੱਜ ਗੱਲ ਜਿਹੜੀ ਨਿਕਲ ਕੇ ਆਈ ਆ ਔਰ ਮੈਂ ਇਹਨੂੰ ਬਕਾਇਦਾ ਤੌਰ ਤੇ ਚੰਗੇ ਬਿੰਦੂਆਂ ਦੇ ਵਿੱਚ ਮੈਂ ਨੋਟ ਕੀਤਾ ਆ ਕਿ ਜਿਹੜਾ ਨਗਰ ਕੌਂਸਲ ਦਾ ਪ੍ਰਸ਼ਾਸਨ ਹੈ ਜਾਂ ਪਿੰਡ ਦਾ ਪ੍ਰਸ਼ਾਸਨ ਹੈ, ਪੰਚਾਇਤ ਹੈ ਚਾਹੇ ਨਗਰ ਕੌਂਸਲ ਹੈ, ਉਹ ਜਦੋਂ ਵੀ ਕੋਈ ਬੁੱਤ ਲੱਗਣਾ ਆ, ਉਹ ਪੰਚਾਇਤ ਦੇ ਮਤੇ ਰਾਹੀਂ ਲੱਗੇ ਔਰ ਜਾਂ ਪ੍ਰਸ਼ਾਸਨ ਦੇ ਜਿਹੜਾ ਕੌਂਸਲ ਦਾ ਮਤੇ ਰਾਹੀਂ ਲੱਗੇ ਔਰ ਉਹਦੇ ਤੇ ਬਕਾਇਦਾ ਜਿਹੜਾ ਡਿਪਾਰਟਮੈਂਟ ਨੂੰ ਜਾਵੇ ਕਿ ਇਹਦੀ ਮਨਜ਼ੂਰੀ ਚਾਹੀਦੀ ਆ। ਜਿਹੜੀ ਤੁਸੀਂ ਗੱਲ ਗੰਦਗੀ ਦੀ ਕੀਤੀ, ਢੇਰ ਦੀ ਕੀਤੀ, ਛੱਪੜਾਂ ਦੀ ਕੀਤੀ, ਕਬਜ਼ੇ ਵਾਲੀ ਜਗ੍ਹਾ ਦੀ ਕੀਤੀ, ਇਹਨਾਂ ਜਗ੍ਹਾ ਦੇ ਉੱਤੇ ਬੁੱਤ ਨਹੀਂ ਲੱਗੇ। ਬਹੁਤ ਸੋਹਣੀ ਗੱਲ ਹੈ ਇਹ। ਔਰ ਇਹਦੇ ਲਈ ਮੇਰੇ ਦਿਮਾਗ 'ਚ ਇਹ ਆਇਆ ਕਿ ਇਹ ਸਾਰਾ ਪ੍ਰੋਸੀਜਰ ਜਿਹੜਾ ਆ ਵੈਲਫੇਅਰ ਡਿਪਾਰਟਮੈਂਟ ਦੇ ਮਾਧਿਅਮ ਤੋਂ ਇਹ ਜਾਵੇ। ਇਹ ਸੁਝਾਅ ਤੁਹਾਡਾ ਜਿਹੜਾ ਦਿੱਤਾ ਆ, ਇਹ ਮੈਂ ਲਿਖ ਕੇ ਜ਼ਰੂਰ ਸਰਕਾਰ ਨੂੰ ਭੇਜੂੰਗਾ।
ਸਰ, ਇੱਕ ਪੰਚ ਸਾਹਿਬ ਨੇ ਇੱਕ ਹੋਰ ਵੀ ਗੱਲ ਕੀਤੀ, ਜਿਹੜਾ ਉੱਥੇ ਧਰਨਾ ਲੱਗਾ ਆ, ਉਹ ਫਾਈਨਾਂਸ ਪ੍ਰੋ ਲੱਗਾ?
ਦੇਖੋ, ਮੈਂ ਬੇਨਤੀ ਕਰਨੀ ਚਾਹੁੰਦਾ, ਹੁਣ ਮੈਨੂੰ ਨੰਗਲ ਪਿੰਡ ਦੇ ਹੀ ਇਹ ਸਾਥੀ ਬੋਲ ਰਹੇ ਸੀ ਅੱਜ ਜਿਹੜੇ ਵਿੱਚ ਬੈਠੇ ਆ ਕਿ ਉੱਥੇ 12-15 ਲੱਖ ਰੁਪਈਆ ਆਇਆ ਇਹਨਾਂ ਦੇ, ਪਤਾ ਨਹੀਂ, ਮੇਰੇ ਕੋਲ ਤਾਂ ਹਿਸਾਬ ਕਿਤਾਬ ਹੈ ਨਹੀਂ, ਇਹਨਾਂ ਕੋਲ ਹੀ ਆ। ਔਰ ਮੇਰੀ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਜਿਹੜਾ ਗ੍ਰਾਮ ਸਭਾ ਦੀ ਉੱਥੇ ਮੀਟਿੰਗ ਬੁਲਾ ਕੇ ਉਹਨਾਂ ਦੇ ਕਿੰਨੇ ਚੌਲ ਆਏ, ਕਿੰਨਾ ਤੇਲ ਆਇਆ, ਕਿੰਨਾ ਘਿਓ ਆਇਆ, ਕਿਹਦੇ ਘਰ ਗਿਆ ਔਰ ਕਿੰਨਾ ਧਰਨੇ 'ਚ ਵੰਡਿਆ ਗਿਆ। ਔਰ ਜਿਹੜਾ ਜੇ 12-15 ਲੱਖ ਹੈ ਤਾਂ 1.5 ਲੱਖ ਦਾ ਬੁੱਤ ਲੱਗਦਾ, 1.5 ਲੱਖ ਦਾ ਕਮਰਾ ਬਣਦਾ। ਇਹ 2 ਮਹੀਨੇ 'ਚ ਬਣਿਆ ਕਿਉਂ ਨਹੀਂ? ਇਹ ਤਾਂ 24 ਘੰਟਿਆਂ 'ਚ ਬਣਾ ਕੇ ਪੰਨੂ ਦੇ ਮੂੰਹ ਤੇ ਚਪੇੜ ਮਾਰਨੀ ਚਾਹੀਦੀ ਸੀ। ਜੇ 24 ਘੰਟਿਆਂ 'ਚ ਇਹਨੂੰ ਬਾਬਾ ਸਾਹਿਬ ਅੰਬੇਡਕਰ ਦਾ ਸਨਮਾਨ ਬਹਾਲ ਨਾ, ਹਲੇ ਵੀ ਉੱਥੇ ਟੈਲਾਂ ਲੱਗ ਰਹੀਆਂ, ਹਲੇ ਵੀ ਸੀਮਿੰਟ ਖਿਲ ਰਿਹਾ ਪਿਆ। ਵੀ ਦਰੀ ਤੇ ਬੈਠੇ ਨੂੰ ਕਿਆ ਕਰਨਾ ਆ? ਮਜ਼ਦੂਰਾਂ ਦੇ ਨਾਲ ਲੱਗ ਕੇ ਦਬਾ ਦਬ ਬੁੱਤ ਦੇ ਕੰਮ ਕੰਪਲੀਟ ਕਰਨਾ ਚਾਹੀਦਾ ਸੀ। ਤਾਂ ਮੈਂ ਉਹਨਾਂ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਆ ਵੀ ਤੁਸੀਂ ਵੀ ਸਾਡੇ ਆਪਣੇ ਆ, ਅਸੀਂ ਵੀ ਤੁਹਾਡੇ ਆ, ਕਿਰਪਾ ਕਰਕੇ ਨਾਅਰੇਬਾਜ਼ੀ ਬਾਅਦ ਚ ਕਰੀਏ ਆਪਾਂ, ਪਹਿਲਾਂ ਬਾਬਾ ਸਾਹਿਬ ਦਾ ਬੁੱਤ ਦਾ ਜਿਹੜਾ ਸਹੀ ਨਿਰਮਾਣ ਕਰ ਲੈਣਾ ਚਾਹੀਦਾ।
Thank you sir, thank you.
ਉਹ ਜਲੰਧਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਔਰ ਖਾਸ ਤੌਰ ਤੇ ਫਿਲੌਰ ਸਬ ਡਿਵੀਜ਼ਨ ਦੇ ਵਿੱਚ ਨੰਗਲ ਪਿੰਡ ਦੇ ਵਿੱਚ ਪਿਛਲੇ 35 ਦਿਨਾਂ 'ਚ ਦੋ ਵਾਰੀ ਹੋਈ, 31 ਮਾਰਚ ਤੇ 2 ਜੂਨ। ਇਹ 2 ਮਹੀਨਿਆਂ 'ਚ ਦੋ ਵਾਰੀ ਘਟਨਾ ਦਾ ਵਾਪਰ ਜਾਣਾ ਔਰ ਉਹਦੇ ਪਿੱਛੇ ਜਿਹੜੀਆਂ ਗੁਰਪਤਵੰਤ ਸਿੰਘ ਪੰਨੂ, ਜਿਹੜੇ ਭਾਰਤ ਦੇਸ਼ ਦੇ ਸਰਕਾਰ ਵੱਲੋਂ ਭਗੌੜੇ ਘੋਸ਼ਿਤ ਕੀਤੇ ਜਾ ਚੁੱਕੇ ਆ, ਉਹਨਾਂ ਵੱਲੋਂ ਇਹ ਟਾਹਰਾਂ ਮਾਰ-ਮਾਰ ਕੇ, ਵੱਡੇ ਐਲਾਨ ਕਰਕੇ ਇਹ ਪ੍ਰੋਗਰਾਮ ਪੰਜਾਬ ਦੇ ਵਿੱਚ ਛੇੜਨਾ, ਇਹਦਾ ਮਤਲਬ ਹੈ ਕਿ ਪੰਜਾਬ ਨੂੰ ਕਿਸੇ ਵੱਡੀ ਸਾਜ਼ਿਸ਼ ਦੇ ਅਧੀਨ ਪੰਜਾਬ ਦੀ ਸ਼ਾਂਤੀ ਭੰਗ ਕਰਨ ਦਾ ਮੁੜ ਕੇ ਪ੍ਰੋਗਰਾਮ ਉਹ ਕਿਸੇ ਨਾ ਕਿਸੇ ਏਜੰਸੀਆਂ ਵੱਲੋਂ ਉਲੀਕਿਆ ਜਾ ਰਿਹਾ, ਜਿਹਦਾ ਜ਼ਿਆਦਾ ਜਿਹੜਾ ਸ਼ੱਕ ਵਾ ਉਹ ਇਦਾਂ ਪੈਂਦਾ ਆ ਕਿ ਵਿਦੇਸ਼ੀ ਤਾਕਤਾਂ ਦਾ ਇਸ ਮਾਮਲੇ 'ਚ ਹੱਥ ਹੈ। ਔਰ ਅੱਜ ਮੈਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨਾਲ, ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਨਾਲ ਅੱਜ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇਹ ਮੀਟਿੰਗ ਫਿਲੌਰ 'ਚ ਕੀਤੀ ਆ। ਔਰ ਨੰਗਲ ਪਿੰਡ ਦੇ ਵਿੱਚ ਵੀ ਮੈਂ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੇ ਉੱਤੇ ਦੌਰਾ ਕੀਤਾ ਆ। ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸਟੈਚੂ ਆ, ਜਿਹਦੇ ਨਾਲ ਦੋ ਵਾਰੀ ਬੇਅਦਬੀ ਹੋਈ, ਉੱਥੇ ਇੱਕ ਬਹੁਤ ਵੱਡੀ ਜਿਹੜੀ ਘਾਟ ਹੈ ਮੈਨੂੰ ਉਹ ਨਜ਼ਰ ਆਈ ਆ ਕਿ ਉਸ ਬੁੱਤ ਦੀ ਨਵੇਂ ਸਿਰੇ ਤੋਂ ਜਿਹੜੀ ਉਹਦਾ ਬਣਾਉਣਾ, ਉਹਦੀ ਰੱਖ ਸਾਂਭ ਸੰਭਾਲ, ਉਹ ਜ਼ਰੂਰ ਪ੍ਰਸ਼ਾਸਨ ਨੂੰ ਮਾਨਯੋਗ ਐਸਡੀਐਮ ਸਾਹਿਬ ਦੇ ਮਾਧਿਅਮ ਤੋਂ, ਮਾਨਯੋਗ ਡੀਸੀ ਸਾਹਿਬ ਦੇ ਮਾਧਿਅਮ ਤੋਂ ਵਿਸ਼ੇਸ਼ ਨਜ਼ਰਸਾਨੀ ਹੇਠ ਕਰਨੀ ਚਾਹੀਦੀ ਸੀ। ਔਰ ਇਹ ਮੈਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਮੈਂ ਬੈਠ ਕੇ ਲਿਆਉਂਗਾ ਕਿ ਜੇ ਪਿੱਛੇ ਕਮੀ ਰਹਿ ਗਈ ਆ, ਕਿਉਂਕਿ ਕੋਈ ਨਾ ਕੋਈ ਇੱਕ ਇਹ ਧਰਤੀ, ਇਹ ਪਿੰਡ ਸਾਡਾ ਸਰੀਰ ਹੈ ਇੱਕ। ਇਸ ਸਰੀਰ 'ਚ ਜੇ ਕਿਤੇ ਜਗ੍ਹਾ ਬਿਮਾਰੀ ਆ ਗਈ ਤਾਂ ਸਾਨੂੰ ਉਹਦਾ ਵਿਸ਼ੇਸ਼ ਧਿਆਨ ਦਿੱਤਾ ਜਾਣਾ ਪਊਗਾ। ਤਾਂ ਨੰਗਲ ਪਿੰਡ ਜਿਹੜਾ ਆ ਔਰ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸਟੈਚੂ ਆ, ਉਹ ਵੀ ਇੱਕ ਵਿਸ਼ੇਸ਼ ਧਿਆਨ ਮੰਗਦਾ ਆ। ਉਹਨੂੰ ਪਿੰਡ ਦੇ ਆਸਰੇ, ਪਿੰਡ ਦੀ ਪੰਚਾਇਤ ਦੇ ਸਹਾਰੇ ਨਹੀਂ ਛੱਡਿਆ ਜਾ ਸਕਦਾ। ਮੈਂ ਦਰਖਾਸਤ ਲਿਖਤੀ ਤੌਰ ਤੇ ਵੀ ਸੁਝਾਅ ਜਿਹੜੇ ਆ ਉਹ ਪ੍ਰਸ਼ਾਸਨ ਨੂੰ ਭੇਜਾਂਗਾ ਇਸ ਮਾਮਲੇ ਦੇ ਵਿੱਚ ਕਿ ਉੱਥੇ ਜਿਹੜਾ, ਕਿਉਂਕਿ ਪਿੰਡ ਦੇ ਹੀ ਪੈਂਚ ਸਾਹਿਬ ਇੱਕ ਹਾਜ਼ਰ ਨੇ ਸਾਡੇ ਕੋਲ ਨੰਗਲ ਪਿੰਡ ਦੇ, ਇਹਨਾਂ ਨੇ ਵੀ ਇਹ ਗੱਲ ਰੱਖੀ ਆ ਕਿ ਕੁਛ ਜਿਹੜਾ ਆ ਉੱਥੇ ਵੱਡੇ ਪੱਧਰ ਦੇ ਉੱਤੇ ਉਸ ਮਾਮਲੇ ਨੂੰ ਬੁੱਤ, ਦੇਖੋ ਬੁੱਤ ਲੱਗਣਾ ਇੱਕ ਦਿਨ ਦਾ ਕੰਮ ਹੈ, 3 ਦਿਨਾਂ 'ਚ ਬੁੱਤ ਆ ਜਾਂਦਾ ਵਧੀਆ ਤੋਂ ਵਧੀਆ ਸੰਗੇ ਮਰਮਰ ਦਾ, ਔਰ ਸਾਰਾ ਲੱਖ ਤੋਂ ਲੈ ਕੇ 1.5 ਲੱਖ ਰੁਪਏ 'ਚ ਵਧੀਆ ਬੁੱਤ ਆ ਜਾਂਦਾ ਹੈ, ਜਿੰਨਾ ਮਰਜ਼ੀ ਕੀਮਤੀ ਹੋਵੇ, ਔਰ ਲੱਖ 1.5 ਲੱਖ ਰੁਪਏ 'ਚ ਵਧੀਆ ਉੱਥੇ ਉਹਨੂੰ ਸਜਾ ਕੇ, ਉੱਥੇ ਟਫਨ ਗਲਾਸ ਲਗਾ ਕੇ ਹਰ ਤਰੀਕੇ ਦੇ ਨਾਲ ਜਿਹੜਾ ਉਹਨੂੰ ਸਜਾਇਆ ਸਵਾਰਿਆ ਜਾ ਸਕਦਾ। ਪਰ ਉਹ ਸਾਰਾ ਹੀ ਪਿਛਲੇ 2 ਮਹੀਨਿਆਂ 'ਚ ਕੰਪਲੀਟ ਨਹੀਂ ਹੋਇਆ ਅਜੇ ਤੱਕ ਵੀ। ਤਾਂ ਮੈਂ ਜ਼ਰੂਰ ਪ੍ਰਸ਼ਾਸਨ ਨੂੰ ਇਸ ਗੱਲ 'ਚ ਦਰਖਾਸਤ ਕਰੂੰਗਾ ਕਿ ਉੱਥੋਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾਈ ਜਾਵੇ। ਉੱਥੋਂ ਦੀ ਗ੍ਰਾਮ ਸਭਾ ਜਿਹੜੀ ਆ, ਜਿਹੜੀ ਵੋਟਰ ਸੂਚੀ ਸਾਰੀ ਦਰਜ ਆ, ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ, ਜਿੱਦਾਂ ਮੈਂ ਇਲਾਕੇ ਭਰ ਦੇ ਸਾਰੇ ਲੀਡਰਾਂ ਦੇ, ਸਾਰੇ ਪਤਵੰਤਿਆਂ ਦੇ ਵਿਚਾਰ ਸੁਣੇ ਆ, ਉੱਥੋਂ ਦੇ ਪਤਵੰਤਿਆਂ ਦੇ ਵਿਚਾਰ ਲੈ ਕੇ ਜੇ ਕੋਈ ਸ਼ਰਾਰਤੀ ਅਨਸਰ ਪ੍ਰਸ਼ਾਸਨ ਦੇ ਕੰਮ 'ਚ ਦਖਲਅੰਦਾਜ਼ੀ ਕਰਦਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਉੱਥੋਂ ਦੇ ਜਿਹੜਾ ਮਾਹੌਲ ਵਾ, ਜੋ ਤੁਸੀਂ ਇਲਾਕੇ ਭਰ ਨੇ ਮੰਗਿਆ ਹੈ ਇਹ ਗੱਲ, ਇਹ ਵੀ ਮੈਂ ਸੁਝਾਅ ਦੇ ਰੂਪ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੈਂ ਲਿਖਤੀ ਤੌਰ ਤੇ ਵੀ ਭੇਜਾਂਗਾ ਔਰ ਮੈਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਇਹ ਮਾਮਲਾ ਲੈ ਕੇ ਆਵਾਂਗਾ। ਜਿਹੜੀ ਗੱਲ ਤੁਸੀਂ ਪੂਰੇ ਪੰਜਾਬ ਦੀ ਇਹ ਰੱਖੀ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤਾਂ ਦਾ ਇੱਕ ਸਾਈਜ਼ ਹੋਵੇ, ਮਾਨਕ ਹੋਵੇ, ਪੈਮਾਨਾ ਹੋਵੇ, ਉਹ ਜਿਹੜੀ ਗੱਲ ਹੈ ਬਹੁਤ ਸੋਹਣੀ ਆ। ਉਹਦੇ ਲਈ ਜ਼ਰੂਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਸੁਝਾਅ ਦਊਂਗਾ। ਮੇਰੇ ਵੀ ਹੁਣ ਬੈਠੇ ਬੈਠੇ ਦਾ ਆ ਕਿ ਵੈਲਫੇਅਰ ਡਿਪਾਰਟਮੈਂਟ ਨੂੰ ਇਸ ਗੱਲ ਦੇ ਲਈ ਪਾਬੰਦ ਕੀਤਾ ਜਾ ਸਕਦਾ ਆ ਕਿ ਉੱਥੋਂ ਮਨਜ਼ੂਰੀਆਂ ਲਈਆਂ ਜਾਣ, ਉੱਥੋਂ ਉਹ ਕੀਤਾ ਜਾਵੇ। ਜਿਹੜੀ ਗੱਲ ਪੰਜਾਬ 'ਚ ਪਿਛਲੇ 2 ਮਹੀਨਿਆਂ 'ਚ ਚੱਲੀ ਆ, ਕਿਉਂਕਿ ਮੈਂ ਵੀ ਇਹ ਪੂਰੇ ਪੰਜਾਬ ਦੇ ਵਿੱਚ ਇੱਕ ਰੈਫਰੈਂਡਮ ਕਰਾਇਆ, ਕਿਉਂਕਿ ਮੈਂ ਇਹ ਰੈਫਰੈਂਡਮ ਕਿਸੇ ਸਿੱਖ ਭਾਈਚਾਰੇ ਦੇ ਖਿਲਾਫ ਨਹੀਂ ਕਰਾਇਆ। ਮੈਂ ਪੰਨੂ ਵਰਗੇ ਜਿਹੜੇ ਲੋਕ ਨੇ, ਜਿਹੜੇ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੇ ਨੇ, ਤੇ ਮੈਂ ਵੀ ਰੈਫਰੈਂਡਮ ਕਰਾਇਆ ਬਈ ਪੰਨੂ ਚਾਹੀਦਾ ਕਿ ਅੰਬੇਡਕਰ ਚਾਹੀਦਾ। ਤਾਂ ਲੋਕਾਂ ਨੇ ਪੰਜਾਬ ਦੇ ਸਾਰੇ ਕੋਨਿਆਂ 'ਚ ਹੱਥ ਖੜੇ ਕਰਕੇ ਕਿਹਾ ਕਿ ਸਾਨੂੰ ਪੰਨੂ ਨਹੀਂ ਚਾਹੀਦਾ, ਅੰਬੇਡਕਰ ਚਾਹੀਦਾ। ਔਰ ਸਾਰੇ ਪੱਗਾਂ ਵਾਲੇ ਹੁੰਦੇ ਸੀ ਜਿਹੜੇ ਮੇਰੇ ਪ੍ਰੋਗਰਾਮ ਕੀਤੇ ਆ। ਫਿਰ ਮੈਂ ਦੂਜਾ ਸਵਾਲ ਪੂਰੇ ਪੰਜਾਬ 'ਚ ਪੁੱਛਿਆ ਵੀ ਖਾਲਿਸਤਾਨ ਚਾਹੀਦਾ ਕਿ ਸੰਵਿਧਾਨ ਚਾਹੀਦਾ? ਔਰ ਇਹ ਸਾਰਿਆਂ ਨੇ, ਪੱਗਾਂ ਵਾਲਿਆਂ ਨੇ, ਜਿਹੜੇ ਮੇਰੇ ਪ੍ਰੋਗਰਾਮਾਂ 'ਚ ਆਉਂਦੇ ਆ, ਉਹ ਕਹਿੰਦੇ ਆ ਵੀ ਸਾਨੂੰ ਸੰਵਿਧਾਨ ਚਾਹੀਦਾ। ਤਾਂ ਇਸ ਕਰਕੇ ਮੈਂ ਹੁਣ ਜਿਹੜੇ ਮੈਨੂੰ ਇਹ ਲੱਗਦਾ ਆ ਕਿ ਸਾਨੂੰ ਜਿਹੜੇ ਖਾਲਿਸਤਾਨ ਦੀ ਹਾਮੀ ਧਿਰਾਂ ਨੇ, ਉਹ ਵੀ ਇਹ ਚਾਹੁੰਦੀਆਂ ਆ ਕਿ ਅੰਬੇਡਕਰ ਔਰ ਦਲਿਤ ਸਮਾਜ ਦਾ ਸਨਮਾਨ ਬਣਿਆ ਰਹਿਣਾ ਚਾਹੀਦਾ। ਮੈਂ ਅੱਜ ਹੀ ਸਵੇਰੇ ਇਹ ਗੱਲ ਤੋਰੀ ਆ। ਮੈਂ ਅੱਜ ਐਸਐਸਪੀ ਸਾਹਿਬ ਨਾਲ ਵੀ ਇਹ ਗੱਲ ਸਾਂਝੀ ਕਰਦਾ ਸੀ, ਉਹਨਾਂ ਫੋਨ ਆਇਆ ਸੀ ਮੈਨੂੰ ਉਹਨਾਂ ਦਾ, ਵੀ ਮੈਂ ਪੂਰੇ ਪੰਜਾਬ ਦੀਆਂ ਜਿਹੜੀਆਂ ਉਹ ਧਿਰਾਂ ਨੇ, ਸਿੱਖ ਸਮਾਜ ਦੀਆਂ ਧਿਰਾਂ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ ਦਾ ਜਿਹੜਾ ਸੰਕਲਪ ਹੈ, ਮਾਨਸ ਕੀ ਜਾਤੀ ਸਭੈ ਏਕੇ ਪਹਿਚਾਣਬੋ ਦਾ ਜਿਹੜਾ ਸੰਕਲਪ ਹੈ, ਜਿਹੜਾ ਸੰਕਲਪ ਨੀਚਾ ਅੰਦਰ ਨੀਚ ਜਾਤ ਨੀਚਾ ਹੂੰ ਅਤ ਨੀਚ ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੋ ਕਿਆ ਰੀਸ, ਜਿਹੜਾ ਬਾਬੇ ਨਾਨਕ ਦਾ ਸੰਕਲਪ ਹੈ, ਬਾਣੀ ਦਾ ਸੰਕਲਪ ਹੈ, ਇਸ ਸੰਕਲਪ ਨੂੰ ਮੈਂ ਸਿੱਖ ਭਾਈਚਾਰੇ ਦੇ ਨਾਲ ਸਾਂਝੇ ਕਰਾਂ। ਔਰ ਉਹਦੇ ਲਈ ਚਾਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਚਾਹੇ ਜਸਵੀਰ ਸਿੰਘ ਰੋਡੇ ਆ, ਚਾਹੇ ਭਾਈ ਗੁਰਦੀਪ ਸਿੰਘ ਜੀ ਆ, ਚਾਹੇ ਤੁਹਾਡੇ ਇਸ ਇਲਾਕੇ ਦੇ ਵਿੱਚ ਵੀ ਕਾਫੀ ਸ਼ਖਸੀਅਤਾਂ ਨੇ, ਭਾਈ ਮਨਤੀਰ ਸਿੰਘ ਜੀ ਆ ਮੇਰੇ ਪਿੰਡ ਤੋਂ ਹੀ ਨੇ ਵੱਡੇ, ਮੈਂ ਉਹਨਾਂ ਸਾਰਿਆਂ ਨਾਲ ਗੱਲ ਚਲਾ ਕੇ ਇੱਕ ਪੰਜਾਬ ਦੇ ਵਿੱਚ ਜਿਹੜਾ ਭਾਈਚਾਰਕ ਜਿਹੜਾ ਅੰਦੋਲਨ ਹੈ ਦਲਿਤ ਸਿੱਖ ਏਕਤਾ ਦਾ, ਇਹ ਜ਼ਰੂਰ ਖੜਾ ਕਰੂੰਗਾ। ਇਸ ਦੌਰੇ ਤੋਂ ਬਾਅਦ ਇਹ ਕਾਫੀ ਗੱਲਾਂ ਜਿਹੜੀਆਂ ਨਿਕਲਣਗੀਆਂ। ਉਹ।